ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Veg Cooking ਚੈਨਲ ਦੇ ਵਿੱਚ। ਕਿਵੇਂ ਹੋ ਤੁਸੀਂ ਸਾਰੇ? ਆਪਾਂ ਠੀਕ ਹੈ ਸਾਰੇ। ਤੇ ਅੱਜ ਆਪਾਂ ਪਿਆਜ਼ ਦੀ ਬਹੁਤ ਹੀ ਟੇਸਟੀ ਜਿਹੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ, ਤੇ ਤੁਸੀਂ ਪੂਰੀ ਵੀਡੀਓ ਦੇਖਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ ਜੀ। ਤੇ ਆਪਾਂ ਸਮਾਨ ਦੇਖ ਲੈਂਦੇ ਜਿਹੜਾ ਜਿਹੜਾ ਚਾਹੀਦਾ ਹੈ ਆਪਾਂ ਨੂੰ। ਤੇ ਇਹ ਆਪਾਂ ਨੂੰ ਸਮਾਨ ਚਾਹੀਦਾ ਜੀ ਪਿਆਜ਼ ਦੀ ਸਬਜ਼ੀ ਬਣਾਉਣ ਵਾਸਤੇ। ਝਟਪਟ ਹੀ ਇਹ ਸਬਜ਼ੀ ਬਣ ਜਾਂਦੀ ਹੈ ਤੇ ਤੁਸੀਂ ਜ਼ਰੂਰ ਟਰਾਈ ਕਰਿਓ। ਇਹ ਪਿਆਜ਼ ਨੇ ਜੀ ਕੱਟੇ ਹੋਏ ਆਪਣੇ, ਤੇ ਹਰਾ ਧਨੀਆ ਏ, ਇਹਨਾਂ ਦੇ ਡੰਡਲ ਹਰੇ ਧਨੀਏ ਦੇ ਇਹ। ਤੇ ਆਪਾਂ ਲੰਮੇ ਲੰਮੇ ਕੱਟੇ ਆਗੇ ਪਿਆਜ਼, ਹਰੀਆਂ ਮਿਰਚਾਂ, ਲਸਣ ਤੇ ਅਦਰਕ, ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਲੰਬਾ ਕੱਟਿਆ ਏ। ਤੇ ਇੰਨਾ ਕੁ ਤੜਕਾ ਆਪਾਂ ਬਰੀਕ ਕੱਟਿਆ ਏ ਤੜਕਾ ਲਾਉਣ ਨੂੰ। ਟਮਾਟਰ ਹੈ ਤੇ ਥੋੜ੍ਹੇ ਜਿਹੇ ਗੰਢੇ ਆ। ਤੇ ਤੇਲ ਆਪਾਂ ਗਰਮ ਕਰ ਲਿਆ, ਤੇ ਪਹਿਲਾਂ ਦੀ ਤਰ੍ਹਾਂ ਆਪਾਂ ਜੀਰਾ ਤੇ ਅਜਵਾਇਣ ਆਪਾਂ ਪਹਿਲਾਂ ਭੁੰਨਾਂਗੇ ਤੇ ਫਿਰ ਉਹਦੇ ਵਿੱਚ ਆਪਾਂ ਤੜਕਾ ਭੁੰਨਾਂਗੇ ਜੀ। ਤੇ ਹੁਣ ਆਪਾਂ ਤਾਂ ਆਪ ਚੀਜ਼ਾਂ ਪਾ ਲਾਂਗੇ ਵਿੱਚ ਤੇ ਤੜਕਾ ਭੁੰਨ ਲਾਂਗੇ ਆਪਾਂ। ਐਵੇਂ ਐਵੇਂ ਤੁਸੀਂ ਲੰਮੇ ਲੰਮੇ ਕੱਟੇ ਤਾਂ ਪਿਆ ਸਬਜ਼ੀ ਜਿਹੜੀ ਬਹੁਤ ਦੇਖਣ ਨੂੰ ਵੀ ਸੋਹਣੀ ਲੱਗੂਗੀ। ਤੇ ਹੁਣ ਆਪਾਂ ਸਾਰਾ ਤੜਕਾ ਵਿੱਚ ਪਾ ਕੇ ਭੁੰਨ ਲਾਂਗੇ। ਇਹ ਆਪਾਂ ਧਨੀਏ ਦੇ ਡੰਡਲ ਜਿਹੜੇ ਸੀਗੇ ਚੀਰੇ ਵੇ ਉਹ ਪਾਤੇ ਆ, ਤੇ ਆਪਾਂ ਟਮਾਟਰ ਤੇ ਪਿਆਜ਼ ਆ ਜਿਹੜੇ ਬਰੀਕ ਕੱਟੇ ਹੋਏ ਸੀ ਉਹ ਪਾ ਦਿਆਂਗੇ, ਤੇ ਆਪਾਂ ਤੜਕਾ ਭੁੰਨ ਲਿਆ ਜੀ। ਤੇ ਸਲੋ ਸਲੋ ਅੱਗ 'ਤੇ ਕਰਿਆ ਕਰੋ ਕੰਮ ਤੁਸੀਂ ਕੋਈ ਵੀ ਕਰਦੇ ਹੁੰਦੇ ਆ, ਤਾਂ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਤੇ ਆਪਾਂ ਲੂਣ, ਮਿਰਚ, ਮਸਾਲਾ, ਹਲਦੀ ਤੇ ਧਨੀਆ ਪਾਊਡਰ, ਇਹ ਪੰਜੇ ਚੀਜ਼ਾਂ ਪਾਈਆਂ ਜੀ। ਤੁਸੀਂ ਆਪਦੇ ਹਿਸਾਬ ਨਾਲ ਪਾ ਲਿਓ, ਆਪਾਂ ਤਾਂ ਅੱਧਾ ਅੱਧਾ ਕੁ ਚਮਚਾ ਹੀ ਪਾਇਆ ਏ, ਕਿਉਂਕਿ ਆਪਾਂ ਬਾਹਲੀ ਸਬਜ਼ੀ ਨਹੀਂ ਬਣਾਉਂਦੇ, ਇੱਕ ਟਾਈਮ ਦੀ ਬਣਾਈ ਆ। ਤੇ ਆਪਾਂ ਨੂੰ ਜਿਹੜੇ ਤ ਮਸਾਲੇ ਪਾਏ ਆਪਾਂ ਉਹ ਵੀ ਭੁੰਨ ਲਾਂਗੇ ਵਿੱਚ ਹੀ। ਤੇ ਜਿਹੜਾ ਤੜਕਾ ਸੀ ਆਪਣਾ ਤੇਲ ਛੱਡਤਾ ਏ ਉਹਨੇ, ਤੇ ਹੁਣ ਆਪਾਂ ਇਹਦੇ ਵਿੱਚ ਨਾ ਪਿਆਜ਼ ਪਾਵਾਂਗੇ ਜੀ। ਜਿਹੜਾ ਤੁਸੀਂ ਐਵੇਂ ਦੇ ਹਿਸਾਬ ਨਾਲ ਹੀ ਕੱਟਣੇ ਆ ਪਿਆਜ਼, ਇੰਨੇ ਸਾਈਜ਼ ਦੇ ਹੀ ਕੱਟਣੇ ਆ, ਬਾਹਲੇ ਬਰੀਕ ਨਹੀਂ ਕੱਟਣੇ। ਜਦੋਂ ਆਪਾਂ ਇਹਨੂੰ ਹਿਲਾਵਾਂਗੇ ਤੇ ਇਹਨਾਂ ਦਾ ਸਾਰੀ ਇੱਕ ਇੱਕ ਫਾੜੀ ਅਲੱਗ ਅਲੱਗ ਹੋ ਜੂਗੀ। ਤੇ ਆਪਾਂ ਇਹਨੂੰ ਢੱਕ ਕੇ ਪਕਾ ਲਾਂਗੇ। ਤੁਸੀਂ ਫੁੱਲ ਨਾ ਢੱਕਿਓ, ਕਿਉਂਕਿ ਗੰਢੇ ਵੀ ਪਾਣੀ ਛੱਡਦੇ ਆ। ਤੇ ਥੋੜ੍ਹੀ ਜਿਹੀ ਬਿਰਲ ਰੱਖ ਕੇ ਪਕਾਇਓ। ਤੇ ਸਬਜ਼ੀ ਆਪਣੀ ਬਣ ਕੇ ਹੋ ਗਈ ਆ ਤਿਆਰ ਜੀ। ਤੇ ਤੁਸੀਂ ਵੀ ਟਰਾਈ ਕਰਿਓ ਜ਼ਰੂਰ। ਤੇ ਆਪਾਂ ਧਨੀਆ ਪਾ ਕੇ ਸਜਾ ਦਿਆਂਗੇ ਇਹਨੂੰ ਉੱਪਰੋਂ ਦੀ। ਵਾਹਵਾ ਸਾਰਾ ਧਨੀਆ ਪਾਇਆ ਹੈ ਆਪਾਂ। ਤੇ ਜਿਹੜੇ ਜਿਹੜੇ ਆਪਾਂ ਨੂੰ ਸਪੋਰਟ ਕਰਦੇ ਆ ਜੀ, ਉਹਨਾਂ ਦਾ ਦਿਲ ਤੋਂ ਧੰਨਵਾਦ ਹੈ। ਤੇ ਕਮੈਂਟ ਕਰਕੇ ਆਪਣਾ ਹੌਸਲਾ ਜ਼ਰੂਰ ਵਧਾਇਆ ਕਰੋ। ਤੇ ਜਿਹੜੇ ਜਿਹੜੇ ਆਪਣੀ ਵੀਡੀਓ ਦੇਖਣ, ਉਹਨਾਂ ਦਾ ਧੰਨਵਾਦ ਹੈ ਜੀ।